ਅੱਜ ਜਿਹੜੇ ਜਿਸਦਾਰ ਕਾਲਤਾਕਤ ਭਾਈ ਲਖਤਾਰ ਸਿੰਘ ਹਵਾਰਾ ਇਹਦੇ 31 ਨੰਬਰ ਐਫ ਆਈ ਆਰ ਜਿਹੜੀ 98 ਦੇ ਵਿੱਚ ਦਰਜ ਕੀਤੀ ਗਈ ਸੀ ਉਹਦੇ ਚ ਵੀ ਉਹ ਬਰੀ ਹੋ ਗਏ ਆ ਤੇ ਹੁਣ ਇਹਦਾ ਹਵਾਰਾ ਜੀ ਦੇ ਖਰਾਬ ਸਿਰਫ ਇੱਕ ਕੇ ਫਾਇਰ ਪੈਂਡਿੰਗ ਪੈਂਡਿੰਗ ਰਹਿ ਗਈ ਹੈ ਬਾਕੀ ਸਾਰਿਆਂ ਦੇ ਵਿੱਚੋਂ ਬਰੀ ਹੋ ਚੁੱਕੇ ਆ ਕੇ ਕੇ ਸਿੰਘ ਰਾਜ ਦੀ ਕੋਰਟ ਦੇ ਵਿੱਚ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ ਜਿਹੜਾ ਕੇਸ ਸੀਗਾ ਜਿਹੜੇ ਚ ਮਰੀ ਹੋਏ ਜਿਹੜੇ ਤੇ ਤਫਤੀਸ਼ ਨੰਬਰ ਐਫ ਆਰ ਸੀਗੀ ਐਫ ਆਰ ਨੰਬਰ 31 ਸੀਗੀ 1900 1998 ਦਾ ਕੇਸ ਸੀਗਾ ਇਹ ਅੰਡਰ ਸੈਕਸ਼ਨ 124 155 ए 511 225 ਔਰ 120 बी ਦੇ ਅੰਡਰ ਸੀਗੀਆਂ ਇਹ ਚ ਕੈਨਸਲੇਸ਼ਨ ਫਾਈਲ ਕੀਤੀ ਗਈ ਸੀ ਦੁਆਰਾ ਚਲਾਨ ਪੇਸ਼ ਕੀਤਾ ਗਿਆ ਘਾਟੇ ਦੇ ਨਾਲ ਸੋ ਜਿਹੜੀ 153 ए ਔਰ 124 ए ਉਹਨੂੰ ਘਾਟੇ ਦੇ ਨਾਲ ਇਹਨਾਂ ਦੁਆਰਾ ਪੁਲਿਸ ਨੇ ਚਲਾਨ ਪੇਸ਼ ਕੀਤਾ ਸੀ ਕੈਂਸਲੇਸ਼ਨ ਦੇ ਤਹਿਤ ਇਹਨਾਂ ਨੂੰ ਬਰੀ ਕੀਤਾ ਗਿਆ। ਬਾਕੀ ਜਿਹੜੀਆਂ ਬੰਦੇ ਜਿਹੜੇ ਕਾਰ ਜਿਹੜੇ ਐਕਟ ਸੀ ਉਹ ਨਹੀਂ ਲੱਗੇ ਉਹਨਾਂ ਦੇ ਸੋ ਉਹਨਾਂ ਨੂੰ ਕੱਲ ਕੇ ਕੇ ਸਿੰਘਾ ਜੀ ਦੀ ਕੋਰਟ ਦੇ ਵਿੱਚ ਉਹਨਾਂ ਨੂੰ ਬਰੀ ਕੀਤਾ ਗਿਆ। ਸੋ ਇਹ ਜਿਹੜਾ ਨੈਕਸਟ ਇੱਕ ਐਫ ਆਈ ਆਰ ਇਹਨਾਂ ਚ ਪੈਂਡਿੰਗ ਹੈ। ਇਹ ਜਿਹੜੀ ਪੈਂਡਿੰਗ ਐਫ ਆਈ ਆਰ ਆ 144 ਨੰਬਰ ਐਫ ਆਈ ਆਰ ਖਰੜਾ ਥਾਣੇ ਦੀ। ਉਹਦੇ ਵਿੱਚ ਅਧਿਨ ਜਿਹੜੇ ਆਮ ਸੈਕਟ ਦੇ ਅਧੀਨ ਉਹ ਐਫ ਆਈ ਆਰ ਰਜਿਸਟਰਡ ਕੀਤੀ ਗਈ ਸੀਗੀ। ਸੋ ਉਹਦੇ ਅਧੀਨ ਅਗਲੀ 8 ਤਰੀਕ ਜਿਹੜੀ ਨੈਕਸਟ 8 ਜਨਵਰੀ ਆ ਰਹੀ ਹੈ ਉਦੋਂ ਨੈਕਸਟ ਡੇਟ ਆ ਉਹਨਾਂ ਦੀ ਔਰ ਉਹਦੇ ਵਿੱਚ ਐਵੀਡੈਂਸ ਸਟੇਜ ਤੇ ਗੋਈਆਂ ਤੇ ਚੱਲ ਰਹੇ ਨੇ ਮੇਬੀ ਨੈਕਸਟ ਇਸ ਮੰਤੀਆਂ ਆਉਣ ਵਾਲੇ ਮਹੀਨੇ ਦੇ ਵਿੱਚ ਵਿੱਚ ਉਹ ਐਫ ਆਈ ਆਰ ਵੀ ਖਤਮ ਹੋ ਹੋ ਸਕਦਾ ਸੋ ਉਹਨਾਂ ਤੇ ਜਿਹੜੇ ਬੰਦ ਦਾ ਕੇਸ ਇੱਕ ਪੈਂਡਿੰਗ ਸੀਗਾ ਉਹ ਵੀ ਆਉਣ ਵਾਲੇ ਦਿਨਾਂ ਚ ਸ਼ਾਇਦ ਜਲਦ ਖਤਮ ਹੋ ਜਾਊਗਾ ਉਸ ਤੋਂ ਬਾਅਦ ਉਹਨਾਂ ਦੇ ਐਫ ਆਈ ਆਰ ਕੋਈ ਮਤਲਬ ਕੋਈ ਪੈਂਡਿੰਗ ਕੇਸ ਨਹੀਂ ਰਹੂਗਾ ਸੋ ਉਸ ਤੋਂ ਇਲਾਵਾ ਜਿਹੜਾ ਇਹ ਜਿਹੜੇ ਸਿੰਘ ਸਾਹਿਬ ਇੱਥੇ ਬੈਠੇ ਨੇ ਜਿੰਨੇ ਵੀ ਸੰਗਤ ਇੱਥੇ ਬੈਠੀ ਹੈ ਉਹਨਾਂ ਦੇ ਬੜਾ ਵੱਡਾ ਯੋਗਦਾਨ ਹੈ ਇਸ ਮੋਰਚੇ ਦਾ ਜਿਨ੍ਹਾਂ ਨੇ ਇੰਨਾ ਲੰਮਾ ਸੰਘਰਸ਼ ਲੜਿਆ ਇਸ ਮੋਰਚੇ ਤੋਂ ਪਹਿਲਾਂ ਇਹ ਐਫਆਈਆਰ ਇੱਕ ਸਾਹਿਬ ਦੀਆਂ ਦੱਬੀਆਂ ਪਈਆਂ ਸੀਗੀਆਂ ਸੋ ਜਿਹੜੀਆਂ ਬਾਰ-ਬਾਰ ਮੀਟਿੰਗਸ ਹੋਈਆਂ ਨੇ ਸਾਡੀਆਂ ਪ੍ਰਸ਼ਾਸਨ ਨਾਲ ਉਹਦੇ ਵਿੱਚ ਅਸੀਂ ਬਾਰ-ਬਾਰ ਇਹ ਗੱਲ ਕੀਤੀ ਉਹਨਾਂ ਨਾਲ ਗੱਲਬਾਤ ਕਰਦੇ ਹੋਏ ਇਹ ਦੱਸਦੇ ਰਹੇ ਉਹਨਾਂ ਨੂੰ ਕਿ ਇਹ ਐਫਆਈਆਰ ਜਿਹੜੀਆਂ ਤੁਸੀਂ ਐਫਆਈਆਰ ਬਣਾਈਆਂ ਹੋਈਆਂ ਨਾ ਤੇ ਇੱਚ ਅਜੇ ਤੱਕ ਅਰੈਸਟਾਂ ਪਈਆਂ ਸੀਗੀਆਂ ਇਹ ਤੋਂ ਤੱਕ ਮੈਂ ਦੱਸਣਾ ਚਾਹਾਂਗਾ ਕਿ ਐਸਐਫਆਈਆਰ 31 ਨੰਬਰ ਐਫਆਈਆਰ ਦੇ ਵਿੱਚ 2022 ਦੇ ਵਿੱਚ ਥਰੂ ਵੀਸੀ ਜਦੋਂ ਅਸੀਂ ਐਂਟੀ ਸਟ੍ਰੀ ਬੇਲਾ ਅਪਲਾਈ ਕੀਤੀਆਂ ਹਾਈ ਕੋਰਟ ਦੇ ਵਿੱਚ ਉਸ ਤੋਂ ਬਾਅਦ ਅਰੈਸਟ ਪਾਈ ਗਈ ਹੈ ਔਰ ਉਸ ਅਰੈਸਟ ਪਾਉਣ ਤੋਂ ਬਾਅਦ ਇਹਨਾਂ ਨੇ ਜਦੋਂ ਚਲਾਨ ਪੇਸ਼ ਕੀਤਾ ਫਿਰ ਉਹ ਘਾਟੇ ਚ ਕੀਤਾ ਗਿਆ ਜਿਹੜੀਆਂ ਜਿਹੜੀ ਸੈਂਕਸ਼ਨ ਨਹੀਂ ਮਿਲੀਆਂ ਇਹਨਾਂ ਨੂੰ ਸੈਕਸ਼ਨ ਦੇ ਵਿੱਚ ਉਸ ਤੋਂ ਬਾਅਦ ਦੁਆਰਾ ਫਿਰ ਇਹਨਾਂ ਨੂੰ ਚਲਾਨ ਪੇਸ਼ ਕਰਨਾ ਪਿਆ ਸੋ ਇਹਦੇ ਚ ਸੰਗਤ ਦਾ ਮੈਂ ਬਹੁਤ-ਬਹੁਤ ਵੱਡਾ ਧੰਨਵਾਦ ਕਰਦਾ ਉਹਨਾਂ ਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਅੱਜ ਦੇ ਦਿਨ ਤੱਕ ਸਾਥ ਦੇ ਦੇ ਰਹੇ ਨੇ ਇਸ ਮੋਰਚੇ ਦਾ ਸਾਥ ਦੇ ਰਹੇ ਨੇ ਆਉਣ ਵਾਲੇ ਦਿਨਾਂ ਚ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਬਾਕੀ ਜਿਹੜੇ ਉਹਨਾਂ ਦੇ ਜਿਹੜੇ ਹੈਗੇ ਆ ਕੇਸਿਸ ਉਹ ਵੀ ਖਤਮ ਹੋ ਜਾਣਗੇ ਸੋ ਇਸੇ ਦਿਨ ਇੱਕ ਬੇਨਤੀ ਸਾਡੀ ਹੋਰ ਹੈ ਕਿ ਅਸੀਂ 7 ਤਰੀਕ ਨੂੰ ਮੋਰਚੇ ਦਾ ਇੱਕ ਸਾਲ ਪੂਰਾ ਹੋ ਜਾਊਗਾ ਸੋ ਅਸੀਂ ਬੇਨਤੀ ਕਰਦੇ ਹਾਂ ਕਿ 7 ਤਰੀਕ ਨੂੰ ਅਸੀਂ ਬਹੁਤ ਵੱਡਾ ਇਕੱਠ ਰੱਖ ਰਹੇ ਹਾਂ ਕਿ ਇੱਥੇ ਇੱਕ ਇਕੱਠ ਰੱਖਿਆ ਹੋਇਆ ਸੋ ਉਹਦੇ 'ਚ ਸਾਨੂੰ ਸੰਗਤ ਨੂੰ ਤੁਹਾਡੇ মিডিਆ ਦੇ ਥਰੂ ਬੇਨਤੀ ਕਰਦੇ ਆ ਕਿ ਜਿੰਨਾ ਵੱਧ ਤੋਂ ਵੱਧ ਤੁਸੀਂ ਪਹੁੰਚ ਸਕੋ ਤਾਂ ਕਿ ਸਰਕਾਰਾਂ ਨੂੰ ਜਿਹੜਾ ਵਹਿਮ ਭਰਮ ਇੱਕ ਪੈ ਚੁੱਕਿਆ ਹੈ ਕਿ ਇਸ ਮੋਰਚੇ ਦਾ ਸਾਥ ਜਿਹੜੀ ਸੰਗਤ ਹੈ ਉਹਨਾਂ ਨੇ ਦੇਣਾ ਬੰਦ ਕਰ ਚੁੱਕੇ ਆ ਇੱਥੇ ਲੋਕ ਨਹੀਂ ਪਹੁੰਚ ਰਹੇ ਇੱਥੇ ਸੰਗਤ ਨਹੀਂ ਪਹੁੰਚ ਰਹੀ ਉਹ ਇੱਕ ਵਹਿਮ ਆ ਜਿਹੜਾ ਸਰਕਾਰਾਂ ਦਾ ਉਹ ਖਤਮ ਹੋਣਾ ਚਾਹੀਦਾ ਉਹ ਟੁੱਟਣਾ ਚਾਹੀਦਾ ਇਹ ਸੰਗਤ ਨੂੰ ਅਪੀਲ ਕਰਦੇ ਆ ਅਸੀਂ ਕਿ ਤੁਸੀਂ ਵੱਤ ਤੋਂ ਵੱਤ 7 ਜਨਵਰੀ ਨੂੰ ਅਤੇ 11 ਮਾਰਚ ਨੂੰ ਜਿਹੜਾ ਇੱਕ ਮਾਰਚ ਰੱਖਿਆ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਿਹੜਾ ਚੱਲ ਕੇ ਉਹ ਇਸ ਮੋਰਚੇ ਤੱਕ ਪਹੁੰਚੂਗਾ ਉਹ ਬੇਨਤੀ ਹੈ ਕਿ ਉਹ ਇੱਥੇ ਜ਼ਰੂਰ ਪਹੁੰਚਣ ਸਾਰੇ ਵੱਤ ਤੋਂ ਵੱਤ ਸੰਗਤ ਪਹੁੰਚੇ ਤਾਂ ਕਿ ਸਰਕਾਰਾਂ ਨੂੰ ਪਤਾ ਲੱਗੇ ਕਿ ਅੱਜ ਵੀ ਸੰਗਤ ਇਸ ਮੋਰਚੇ ਦੇ ਨਾਲ ਉਹ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਨਾਲ ਅੱਜ ਵੀ ਖੜੇ ਹੋਏ ਨੇ ਬਾਕੀ ਬੰਦੀ ਸਿੰਘਾਂ ਦੀ ਵੀ ਜਲ ਜਿਵੇਂ ਜਿਵੇਂ ਰਿਪੋਰਟ ਆਉਂਦੀ ਰਹੂਗੀ ਅਸੀਂ ਫਿਚਰ ਦੇ ਵਿੱਚ ਦੱਸਦੇ ਰਹਾਂਗੇ ਜਿਹੜੇ ਰਾਜਗੋਣਾ ਨੂੰ ਲੈ ਕੇ ਪ੍ਰੈਸ ਕਾਨਫਰੰਸ ਅੱਜ ਵੀ ਧਾਮੀ ਸਾਹਿਬ ਤੋਂ ਕੀਤੀ ਗਈ ਹੈ ਉਹ ਕਹਿੰਦੇ ਕਿ ਜਿਸ ਤਰ੍ਹਾਂ ਦੇ ਨਾਲ ਕੇਂਦਰ ਤੇ ਵੱਡੀ ਸੰਗਾਂ ਨੂੰ ਲੈ ਕੇ ਰੁਪਈਆ ਚੱਲਦਾ ਪਿਆ ਹੈ ਇਸ ਨੂੰ ਲੈ ਕੇ ਉਹ ਵੀ ਨਾਖੁਸ਼ ਨੇ ਤੇ ਉਹਨਾਂ ਨੇ ਕਿਹਾ ਕਿ ਅਸੀਂ ਆਉਣ ਵਾਲੇ ਦਿਨਾਂ ਚ ਇੱਕ ਵੱਡਾ ਪੈਂਸਲ ਲਾਵਾਂਗੇ ਕਿ ਸਾਹੀ ਸਾਹਿਬ ਉਹਨਾਂ ਦਾ ਅਗਲੇ ਕੰਸਤ ਤੋਂ ਬਾਅਦ ਕੋਈ ਸਬਕ 3 ਤਰੀਕ ਨੂੰ ਬੁਲਾਉਣ ਦੇ ਲਈ ਜਾਂ 11 ਤਰੀਕਾਂ ਨੂੰ ਬੁਲਾਉਣ ਦੇ ਲਈ ਦੇਖੋ ਜੀ ਸਾਡਾ ਕੌਮੀ ਇਨਸਾਫ ਮੋਰਚੇ ਵੱਲੋਂ ਖੁੱਲਾ ਸੱਦਾ ਸ਼ੁਰੂ ਤੋਂ ਰਿਹਾ ਇਸ ਮੋਰਚੇ 'ਚ ਕੋਈ ਵੀ ਆ ਸਕਦਾ ਅਸੀਂ ਦੁਬਾਰਾ ਫੇਰ ਸੱਦਾ ਦਿੰਨੇ ਆ ਦੂਜੀ ਗੱਲ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਸੀਂ ਕੋਈ ਸਵਾਲ ਨਹੀਂ ਚੁੱਕਦੇ ਕੋਈ ਕਿੰਤੂ ਪਰੰਤੂ ਨਹੀਂ ਕਰਦੇ ਉਹ ਠੀਕ ਹੈ ਬੰਦੀ ਸਿੰਘਾਂ ਦੀ ਗੱਲ ਕਰਨ ਪਰ ਇੱਕ ਸਵਾਲ ਜ਼ਰੂਰ ਹੈ ਇਸ ਇੱਥੇ ਕਿ ਪਿੱਛੇ ਜੀ ਉਹਨਾਂ ਨੇ ਇੱਕ ਵੱਡਾ ਇਕੱਠ ਰੱਖਿਆ ਸੀਗਾ ਬੰਦੀ ਸਿੰਘਾਂ ਦੀ ਰੈ ਲਈ ਵਾਸਤੇ ਦਿੱਲੀ ਪਰ ਉਹ ਕਿਉਂ ਰੱਦ ਕਰਤੀਆ ਕਿਹਦੇ ਕਹਿਣ ਤੇ ਰੱਦ ਕੀਤਾ ਉਹ ਸੰਗਤ ਨੂੰ ਹਜੇ ਤੱਕ ਸਮਝ ਨਹੀਂ ਆਈ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਬੇਨਤੀ ਵੀ ਕਰਾਂਗੇ ਕਿ ਜਦੋਂ ਅਸੀਂ ਕੋਈ ਪ੍ਰੋਗਰਾਮ ਰੱਖਿਆ ਬੰਦੀ ਸਿੰਘਾਂ ਦੇ ਲਈ ਉਹ ਨੂੰ ਰੱਦ ਨਾ ਕੀਤਾ ਜਾਵੇ ਬਾਕੀ ਜਿਹੜਾ ਅਮਿਤ ਸ਼ਾਹ ਦੀ ਗੱਲ ਆਉਂਦੀ ਹੈ ਭਾਈ ਰਾਜੂ ਆਣੇ ਦੀ ਗੱਲ ਆਉਂਦੀ ਹੈ ਉੱਥੇ ਅਸੀਂ ਇਹ ਗੱਲ ਕਹਿੰਦੇ ਆ ਕਿ ਅਮਿਤ ਸ਼ਾਹ ਨੇ ਸਿੱਕਾ ਨੂੰ ਬਹੁਤ ਵੱਡੀ ਬੰਗਾਰ ਪਾਈ ਹੈ ਉਹ ਉਹਦੀ ਜਿਹੜੀ ਬੰਗਾਰ ਸੀਗੀ ਉਹਨੂੰ ਉਸੇ ਤਰੀਕੇ ਦੇ ਨਾਲ ਜਵਾਬ ਦਵਾਂਗੇ ਮੇਰੇ ਕਹਿਣ ਤੋਂ ਭਾਵ ਜਿਹੜੇ ਬੰਦੀ ਸਿੰਘਾਂ ਨੂੰ ਉਹ ਕਹਿੰਦਾ ਵੀ ਸਿਰ ਝੁਕਾਉਣ ਤਾਂ ਅਸੀਂ ਰਿਹਾਈ ਕਰਾਂਗੇ ਅਸੀਂ ਬਿਨਾਂ ਸਿਰ ਝੁਕਾયા ਉਹਨਾਂ ਦੀ ਰਿਹਾਈ ਕਰਵਾਵਾਂਗੇ ਦਵਾਰਾ ਸਾਹਿਬ ਦੇ ਜੇਲ ਸ਼ਿਫਟਿੰਗ ਨੂੰ ਲੈ ਕੇ ਵੀ ਕਿਸੇ ਕਿਸਮ ਦੀ ਯਤਨ ਪਾਇਰ ਵਾਈ ਕੀਤੀ ਜਾਊਗੀ ਕਿ ਕਿਸੇ ਤਰੀਕੇ ਜੇਲ ਸ਼ਿਫਟ ਕਰਾਈ ਜਾ ਸਕੇ ਬੰਦਾਫੇ ਦੇ ਵਿਚ ਲਿਆਂਦਾ ਜਾਵੇ ਇਹਦੇ ਚ ਅਸੀਂ ਇਸ ਤੋਂ ਬਾਅਦ ਸੁਪਰੀਮ ਕੋਰਟ ਚ ਜ਼ਰੂਰ ਗੱਲ ਜੇ ਕਰਾਂਗੇ ਇਹਦੇ ਅੰਡਰ ਰਿੰਗ ਕਿ ਉਹਨਾਂ ਦੇ ਜੇ ਕੇਸਿਸ ਖਤਮ ਹੋਣ ਤੋਂ ਬਾਅਦ ਵੀ ਅਸੀਂ ਪੈਰ ਵਾਈ ਕਰਨੀ ਕਰਾਂਗੇ ਚ ਕਿ ਉਹਨਾਂ ਦਾ ਜਿਹੜਾ ਲੀਗਲ ਰਾਈਟ ਹੈ ਉਹ ਉਹਨਾਂ ਨੂੰ ਮਿਲਣਾ ਚਾਹੀਦਾ ਹੈ ਕਿ ਜਾਂ ਤਾਂ ਜਿੱਥੇ ਇਨਸੀਡੈਂਟ ਹੋਇਆ ਹੋਵੇ ਉਸ ਜੇਲ ਦੇ ਵਿੱਚ ਜਾਂ ਉਹਨਾਂ ਦੀ ਜਿਹੜੀ ਹੋਮ ਜੇਲ ਜਿੱਥੇ ਉਹਨਾਂ ਦਾ ਘਰ ਆਸਪਾਸ ਦੇ ਉੱਥੇ ਜੇਲ ਜਿਹੜੀ ਹੈਗੀ ਉੱਥੇ ਉਹਨਾਂ ਨੂੰ ਸ਼ਿਫਟ ਕਰਨਾ ਚਾਹੀਦਾ ਇਹ ਇਜ਼ ਕਲੀਅਰ ਹੈ ਕਿ ਉਹਨਾਂ ਨੂੰ ਇਲੀਗਲੀ ਜਿਹੜਾ ਉੱਥੇ ਰੱਖਿਆ ਹੋਇਆ ਹੈ ਦਿੱਲੀ ਦੇ ਵਿੱਚ ਨਾ ਤਾਂ ਉਹਨਾਂ ਤੇ ਕੋਈ ਐਫਆਈਆਰ ਉੱਥੇ ਔਰ ਨਾ ਕੋਈ ਕੇਸ ਪੈਂਡਿੰਗ ਹੈ ਸੋ ਇਸ ਕਰਕੇ ਇਹ ਬਿਲਕੁਲ ਕਲੀਅਰ ਹੈ ਕਿ ਉਹਨਾਂ ਨੂੰ ਇਲੀਗਲੀ ਜਿਹੜਾ ਰੱਖਿਆ ਹੋਇਆ ਉੱਥੇ ਉਹ ਇਹ ਸਰਕਾਰ ਨੂੰ ਖੁਦ ਵੀ ਚਾਹੀਦਾ ਹੈ ਕਿ ਉਹਨਾਂ ਨੂੰ ਜਲਦ ਤੋਂ ਜਲਦ ਤੇ ਸ਼ਿਫਟ ਕੀਤਾ ਜਾਵੇ ਉਹਨਾਂ ਦਾ ਜਿਹੜਾ ਲੀਗਲ ਰਾਈਟ ਹੈ ਉਹ ਤਾਂ ਉਹਨਾਂ ਦੇ ਪੂਰੇ ਬੰਨੇ ਬੰਨੇ ਆ ਜਿਹੜੇ ਬੰਦੇ ਆ ਉਹਨਾਂ ਨੂੰ ਦਿੱਤੇ ਜਾਣ ਸੋ ਅਸੀਂ ਜਿਹੜੀ ਬੰਦ ਦੀ ਕਾਰਵਾਈ ਉਹ ਅਸੀਂ ਜ਼ਰੂਰ ਕਰਾਂਗੇ ਇਸ ਵਿੱਚ ਕੀਤੇ ਤਾਂ ਅੰਮ੍ਰਿਤਪਾਲ ਸੁਖਣਾ ਦਾ ਇੱਕ ਸਾਥੀ ਜੱਲੀ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਆ ਤੇ ਉਹਦਾ ਰਿਮਾਂਡ ਵੀ ਲਿਆ ਗਿਆ ਕੁਝ ਕਮੈਂਟਸ ਆਪ ਨੂੰ ਚੱਕਵੇਂ ਦੇਖੋ ਜੀ ਅਸੀਂ ਇਸ ਗੱਲ ਦਾ ਪੰਜਾਬ ਸਰਕਾਰ ਦਾ ਸਖਤ ਸ਼ਬਦਾਂ ਵਿੱਚ ਵਿਰੋਧ ਕਰਦੇ ਆ ਪਹਿਲਾਂ ਤੁਸੀਂ ਕਿੰਨੇ ਨੌਜਵਾਨ ਨੇ ਉਹਨਾਂ ਨੂੰ ਅਰੈਸਟ ਕਰ ਲਿਆ بڑے ਨੌਜਵਾਨਾਂ ਨੂੰ ਤੁਸੀਂ ਪੰਜਾਬ ਤੋਂ ਬਾਹਰ ਸਟੇਟ ਤੋਂ ਬਾਅਦ ਜਿਲ੍ਹਾਂ ਚ ਭੇਜ ਤੇ ਆ ਬਹੁਤ ਨੌਜਵਾਨ ਸੀਗੇ ਜਿਨ੍ਹਾਂ ਨੂੰ ਪੰਜਾਬ ਦੀ ਵੱਖ-ਵੱਖ ਜਿਲ੍ਹਾਂ ਚ ਭੇਜ ਤੇ ਆ ਤੇ ਹਜੇ ਵੀ ਮੈਂ ਸਮਝਦਾ ਭਗਵੰਤ ਮਾਨ ਸਰਕਾਰ ਦਾ ਆਮ ਆਦਮੀ ਪਾਰਟੀ ਦਾ ਜਿਹੜਾ ਉਹ ਉਹ ਢਿੱਡਾ ਉਹ ਨਹੀਂ ਭਰਿਆ ਸਿੱਖ ਨੌਜਵਾਨਾਂ ਦੀ ਗ੍ਰਿਫਤਾਰੀ ਦੇ ਨਾਲ ਸੋ ਅਸੀਂ ਸਖਤ ਸ਼ਬਦਾਂ ਦੇ ਵਿੱਚ ਭਾਈ ਗੁਰਪ੍ਰੀਤ ਸਿੰਘ ਦੀ ਗ੍ਰਿਫਤਾਰੀ ਦੀ ਨਿਖੇਦੀ ਵੀ ਕਰਦੇ ਆਂ ਤੇ ਸਰਕਾਰ ਨੂੰ ਚੇਤਾਵਨੀ ਵੀ ਦਿੰਨੇ ਆ ਕਿ ਸਿੱਖ ਨੌਜਵਾਨਾਂ ਨੂੰ ਤੰਗ ਪ੍ਰੇਸ਼ਾਨ ਕਰਨਾ ਬੰਦ ਕਰਨ ਨਹੀਂ ਤਾਂ ਸਾਨੂੰ ਜਿਹੜਾ ਕੌਮੀ ਇਨਸਾਫ ਮੋਰਚੇ ਵੱਲੋਂ ਜਿਹੜਾ ਸੰਘਰਸ਼ ਹੈ ਉਹ ਵਧਣਾ ਪਵੇ ਇੱਕ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਇੱਕ ਜਿਹੜੀ ਅਪਡੇਟ ਆ ਮੈਂ ਉਹ ਦੇਣਾ ਜ਼ਰੂਰੀ ਸਮਝੂਗਾ ਕਿ 7 ਤਰੀਕ ਨੂੰ ਜਿਹੜਾ ਅਸੀਂ ਵੱਡਾ ਪ੍ਰੋਗਰਾਮ ਰੱਖਿਆ ਹੋਇਆ ਹੈ ਉਹਦੇ 'ਚ ਸਾਡੀ ਬੇਨਤੀ ਹੈ ਕਿ ਜਿਹੜਾ ਜਿਹੜੀ ਸੰਗਤ ਇੱਥੇ ਪਹੁੰਚੇ ਅਸੀਂ ਬਹੁਤ ਧੰਨਵਾਦੀ ਹੋਵਾਂਗੇ ਉਹਨਾਂ ਦੇ ਪਰ ਜਿਹੜੇ ਸੰਗਤ ਦੂਰ ਦਰਾਡੇ ਦੀ ਹੈ ਜਿਹੜੀ ਨਹੀਂ ਪਹੁੰਚ ਸਕਦੀ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਆਪਣੇ ਸ਼ਾਮ ਨੂੰ ਆਪਣੇ ਗੁਰੂ ਘਰਾਂ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅਰਦਾਸ ਜ਼ਰੂਰ ਕਰਾਉਣ ਤਾਂ ਕਿ ਇੱਕ ਸਰਕਾਰ ਨੂੰ ਅਤੇ ਆਮ ਸੰਗਤ ਨੂੰ ਜਿਹੜੇ ਪਿੰਡਾਂ 'ਚ ਜਿਹੜੇ ਦੂਰ ਦਰਾਡੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਪਤਾ ਲੱਗੇ ਕਿ ਬੰਦੀ ਸਿੰਘ ਅੱਜ ਵੀ ਅੰਦਰ ਨੇ ਔਰ ਉਹਨਾਂ ਦੇ ਲਈ ਕਾਰਵਾਈ ਨਹੀਂ ਹੋ ਰਹੀ ਸੋ ਬੇਨਤੀ ਕਰਦੇ ਆ ਕਿ ਆਪਣੇ ਆਪਣੇ ਗੁਰੂ ਘਰਾਂ ਦੇ ਵਿੱਚ ਜਰੂਰ ਵੱਧ ਤੋਂ ਵੱਧ ਜਿੰਨਾ ਹੋ ਸਕੇ ਗੁਰੂ ਘਰਾਂ 'ਚ ਪਹੁੰਚੋ ਅਤੇ ਇੱਕ ਉਹਨਾਂ ਦੇ ਬਾਹਰ ਆਉਣ ਦੀ ਉਹਨਾਂ ਦੀ ਲੰਮੀ ਉਮਰ ਵਾਸਤੇ ਇੱਕ ਅਰਦਾਸ ਜਰੂਰ ਕਰਾਈ ਜਾਵੇ ਤਾਂ ਕਿ ਉਹਨਾਂ ਨੂੰ ਇਨਸਾਫ ਮਿਲੇ ਜਲਦ ਤੋਂ ਜਲਦ ਧੰਨਵਾਦ